ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸ਼ਰਨਜੀਤ ਬਿੱਟੂ। ਅਸੀਂ ਖੜੇ ਅੱਜ ਖਾਲਸਾ ਕਾਲਜ ਫਾਰ ਵੂਮਨ, ਜਿੱਥੇ ਕਿ ਸਾਡੇ ਸੀਪੀ ਸਾਹਿਬ ਸਵਪਨ ਸ਼ਰਮਾ ਜੀ ਨੇ ਇੱਕ ਖਾਸ ਨਾਕੇ ਲਾਏ ਨੇ, ਜਿੱਥੇ ਕਿ ਜਿਹੜੇ ਸ਼ਰਾਰਤੀ ਅਨਸਰ ਨੇ, ਉਹ ਜਿਹੜੇ ਕੁੜੀਆਂ ਬਾਹਰ ਆਉਂਦੀਆਂ ਨੇ, ਉਹਨਾਂ ਨਾਲ ਸ਼ਰਾਰਤਬਾਜ਼ੀ ਕਰਦੇ ਨੇ। ਸੋ ਉਹਨਾਂ ਨੂੰ ਨੱਥ ਪਾਉਣ ਲਈ ਹੁਣ ਜਿਹੜੇ ਇਹੋ ਜਿਹੇ ਅਨਸਰ ਨੇ, ਉਹਨਾਂ ਦੀ ਖੈਰ ਨਹੀਂ। ਸੋ ਉਹਨਾਂ ਨੂੰ ਨੱਥ ਪਾਉਣ ਲਈ ਥਾਂ ਥਾਂ ਤੇ ਨਾਕੇ ਲਾਏ ਗਏ ਨੇ। ਅੱਜ ਗੱਲ ਕਰਵਾਉਂਦੇ ਆ ਤੁਹਾਡੇ ਨਾਲ ਸਾਡੇ ਅਮਰਜੀਤ ਸਿੰਘ ਐਸਐਚਓ ਸਾਹਿਬ ਡਿਵੀਜ਼ਨ ਨੰਬਰ 8, ਉਹ ਇਸ ਬਾਰੇ ਕੀ ਕਹਿ ਰਹੇ ਨੇ। ਦੇਖਦੇ ਰਹੋ ਤੁਸੀਂ ਸਾਡਾ ਚੈਨਲ AJ TV news channel. ਤੁਸੀਂ ਦੇਖ ਰਹੇ ਜੇ AJ TV news channel ਤੇ ਮੈਂ ਖੜਾ ਹਾਂ ਅੱਜ ਖਾਲਸਾ ਕਾਲਜ ਲੁਧਿਆਣਾ ਫਾਰ ਵੂਮਨ, ਜਿੱਥੇ ਕਿ ਜਿਹੜੇ ਸ਼ਰਾਰਤੀ ਅਨਸਰ ਹੁੱਲੜਬਾਜ਼ੀ ਕਰਦੇ ਨੇ, ਲੜਕੀਆਂ ਨੂੰ ਛੇੜਛਾੜੀ ਕਰਦੇ ਨੇ ਲੋਕ, ਉਹਨਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸਾਡੇ ਨਾਲ ਖੜੇ ਨੇ ਸਰਦਾਰ ਅਮਰਜੀਤ ਸਿੰਘ ਜੀ, ਐਸਐਚਓ ਸਾਹਿਬ ਡਿਵੀਜ਼ਨ ਨੰਬਰ 8 ਦੇ। ਕੀ ਕਹਿਣਾ ਚਾਹਣਗੇ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਮੈਨੂੰ ਮਾਨਯੋਗ ਸੀਪੀ ਸਾਹਿਬ ਵੱਲੋਂ ਸਾਨੂੰ ਸਾਰੇ ਐਸਐਚਓ ਨੂੰ ਹੁਕਮ ਹੋਇਆ ਸੀਗਾ ਕਿ ਜਿਹੜੇ ਲੜਕੀਆਂ ਦੇ ਕਾਲਜ ਔਰ ਸਕੂਲ ਆ, ਉੱਥੇ ਤਕਰੀਬਨ ਅਵਾਰਾ ਮੁੰਡੇ ਜਿਹੜੇ ਬਹੁਤ ਤੁਰਦੇ ਫਿਰਦੇ ਰਹਿੰਦੇ ਆ, ਜਿਨ੍ਹਾਂ ਦਾ ਕਿ ਕੋਈ ਹੋਰ ਮਕਸਦ ਨਹੀਂ ਹੁੰਦਾ ਹੈਗਾ, ਤੇ ਉਹਨਾਂ ਤੇ ਜਿਹੜੀ ਨੱਥ ਪਾਈ ਜਾਵੇ। ਉਸ ਮੁਹਿੰਮ ਦੇ ਤਹਿਤ ਅਸੀਂ ਅੱਜ ਤਕਰੀਬਨ 11:30 ਵਜੇ ਤੋਂ ਲੈ ਕੇ 2:15 ਵਜੇ ਤੱਕ ਖਾਲਸਾ ਕਾਲਜ ਵੂਮਨ ਦੇ ਮੂਹਰੇ ਨਾਕਾ ਲਾਇਆ ਸੀਗਾ, ਜਿਹਦੇ ਤਹਿਤ ਅਸੀਂ ਕਾਫੀ ਮੁੰਡੇ ਜਿਹੜੇ ਫੜੇ ਵੀ ਹੈਗੇ ਆ, ਜਿਨ੍ਹਾਂ ਦੇ ਚਲਾਨ ਵੀ ਕੀਤੇ ਆ ਔਰ 5 ਤੋਂ 6 ਮੋਟਰਸਾਈਕਲ ਵੀ ਇੰਪਾਊਂਡ ਕੀਤੇ ਆ ਔਰ ਉਹਨਾਂ ਨੂੰ ਇਹ ਵਾਰਨਿੰਗ ਦਿੱਤੀ ਆ ਵੀ ਅੱਗੇ ਤੋਂ ਕੋਈ ਵੀ ਇੱਥੇ ਜਿਹੜਾ ਆਇਆ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਔਰ ਜਿਹੜੇ ਰੇਹੜੀਆਂ ਵਾਲੇ ਆ, ਇਹਨਾਂ ਨੂੰ ਵਾਰਨਿੰਗ ਦਿੱਤੀ ਆ ਵੀ ਗੇਟ ਤੋਂ 100 ਮੀਟਰ ਤੇ ਦੂਰ ਰੇਹੜੀ ਹੋਊਗੀ। ਜਿਹੜੀ ਰੇਹੜੀ ਵੀ ਕਿਸੇ ਨੇ ਗੇਟ ਦੇ ਲਾਗੇ ਲਾਈ, ਕਿਉਂਕਿ ਆ ਕੇ ਇੱਥੇ ਨੌਜਵਾਨ ਮੁੰਡੇ ਖੜੇ ਹੁੰਦੇ ਆ ਤੇ ਉਹ ਗਲਤ ਪ੍ਰਭਾਵ ਪੈਂਦਾ ਹੈਗਾ, ਤਾਂ ਵੀ ਜਿਹਦੀ ਲਾਗੇ ਰੇਹੜੀ ਹੋਊ ਗੇਟ ਦੇ, ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਨੰਬਰ ਕੋਈ ਅਨਾਉਂਸ ਕੀਤਾ ਵੀ ਇਹਦੇ ਬਾਰੇ ਕੋਈ ਸ਼ਿਕਾਇਤ ਕਰੇ?
ਸਰ, ਇਹ ਸਾਡਾ ਕੰਟਰੋਲ ਰੂਮ ਦੇ ਨੰਬਰ ਹੈਗੇ ਆ। ਉਸ ਤੋਂ ਬਾਅਦ ਜਿਹੜਾ ਮੈਂ ਐਸਐਚਓ ਦਾ ਮੇਰੇ ਨੰਬਰ ਵੀ ਤਕਰੀਬਨ ਕਾਲਜ ਦੇ ਵਿੱਚ ਸਾਰੇ ਲਿਖੇ ਹੁੰਦੇ ਆ, ਮੁਨਸ਼ੀ ਦੇ ਨੰਬਰ ਹੈਗੇ ਆ, ਕੋਈ ਵੀ ਕੰਪਲੇਂਟ ਸਾਨੂੰ ਉਸ ਨੰਬਰ ਤੇ ਕਰਨ, ਅਸੀਂ ਉੱਤੇ ਕਾਰਵਾਈ ਕਰਾਂਗੇ।
ਹਾਂ, ਤੇ ਨਾਕੇ ਦਾ ਟਾਈਮ ਕੀ ਸਰ, ਇਹ ਕੀ ਹੋਏਗਾ?
ਇਹ ਜੀ 12 ਤੋਂ 2 ਸੀਗਾ ਅੱਜ, ਤੇ ਬਾਕੀ ਜਿੱਦਾਂ ਜਿੱਦਾਂ ਹੁਕਮ ਹੋਵੇਗਾ ਕਰਾਂਗੇ, ਲੇਕਿਨ ਅਸੀਂ ਆਪਣੇ ਤੌਰ ਤੇ ਵੀ ਜਿਹੜੀ ਪੂਰੀ ਕਾਰਵਾਈ ਕਰਦੇ ਰਵਾਂਗੇ।
ਲਓ, ਇਸੇ ਤਰ੍ਹਾਂ ਹੀ ਤੁਸੀਂ ਦੇਖ ਰਹੇ ਜੇ AJ TV news channel, ਕਿਉਂਕਿ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਦੀ ਹੁਣ ਖੈਰ ਨਹੀਂ। ਉਹ ਜਿਹੜੇ ਕਿ ਇੱਥੇ ਆਣ ਕੇ ਕੁੜੀਆਂ ਨਾਲ ਛੇੜਛਾੜੀ ਕਰਦੇ ਨੇ। ਸੋ ਪੂਰੀ ਪੁਲਿਸ ਨੇ, ਸਾਡੇ ਕਮਿਸ਼ਨਰ ਸਾਹਿਬ ਨੇ ਪੂਰੇ ਇੰਤਜ਼ਾਮ ਕੀਤੇ ਨੇ, ਥਾਂ ਥਾਂ ਤੇ ਨਾਕੇ ਲਾਏ ਨੇ। ਇਸੇ ਤਰ੍ਹਾਂ ਹੀ ਤੁਹਾਡੇ ਅਸੀਂ ਅਪਡੇਟ ਪਹੁੰਚਾਉਂਦੇ ਰਵਾਂਗੇ। ਦੇਖਦੇ ਰਹੋ ਤੁਸੀਂ AJ TV news channel.